ਪਾਠ ਸੋਲਾਂ, ਬੁਰਾਈ ਦੀ ਜੜ। ਸੰਘਣੀ ਛਾਂ ਦੇਖ ਕੇ ਦੋ ਮੁਸਾਫਰ ਜੰਗਲ ਦੇ ਉਸ ਦਰਖਤ ਹੇਠਾਂ ਆਰਾਮ ਕਰਨ ਲਈ ਰੁਕ ਗਏ। ਉਹਨਾਂ ਨੂੰ ਉੱਥੇ ਬੈਠਿਆ ਦੇਖ ਕੇ ਇੱਕ ਹੋਰ ਮੁਸਾਫਰ ਉਹਨਾਂ ਕੋਲ ਆਇਆ ਤੇ ਕਹਿਣ ਲੱਗਿਆ, ਇਹ ਦਰਖਤ ਨਹਿਸ਼ ਹੈ, ਤੁਸੀਂ ਇੱਥੇ ਜ਼ਿਆਦਾ ਦੇਰ ਨਾ ਬੈਠਣਾ। ਉਸ ਦੀ ਇਹ ਗੱਲ ਸੁਣ ਕੇ ਪਹਿਲੇ ਮੁਸਾਫਰਾਂ ਨੇ ਪੁੱਛਿਆ, ਅਜਿਹਾ ਕਿਉਂ? ਤੀਜੇ ਮੁਸਾਫਿਰ ਨੇ ਕਿਹਾ, ਇਹ ਤਾਂ ਮੈਂ ਨਹੀਂ ਜਾਣਦਾ, ਪਰ ਇੰਨਾ ਪਤਾ ਹੈ ਕਿ ਜੋ ਵੀ ਇਸ ਦਰਖਤ ਹੇਠਾਂ ਸੁੱਤਾ ਦੇਖਿਆ ਗਿਆ, ਉਹ ਸਦਾ ਲਈ ਹੀ ਸੌ ਗਿਆ, ਮੁੜ ਕੇ ਉੱਠਿਆ ਨਹੀਂ। ਇਹ ਸੁਣ ਕੇ ਉਹ ਦੋਵੇਂ ਮੁਸਾਫਰ ਡਰ ਗਏ ਤੇ ਉੱਥੋਂ ਚੱਲਣ ਦੀ ਤਿਆਰੀ ਕਰਨ ਲੱਗੇ। ਐਨੀ ਦੇਰ ਨੂੰ ਉਸ ਦਰਖਤ ਤੋਂ ਇੱਕ ਪੱਕਿਆ ਹੋਇਆ ਫਲ ਹੇਠਾਂ ਡਿੱਗਿਆ। ਉਹ ਦੇਖ ਕੇ ਹੈਰਾਨ ਹੋ ਗਏ। ਇੰਨਾ ਸੋਹਣਾ ਪੱਕਿਆ ਹੋਇਆ ਫਲ ਤੇ ਉਹ ਵੀ ਇਸ ਨਹਿਸ਼ ਦਰਖਤ ਉੱਪਰ। ਹਾਲੇ ਉਹ ਸੋਚ ਹੀ ਰਹੇ ਸਨ ਕਿ ਉੱਥੋਂ ਇੱਕ ਬਾਂਦਰ ਉਤਰਿਆ ਤੇ ਉਹਨਾਂ ਦੇ ਹੱਥੋਂ ਉਹ ਫਲ ਖੋਹ ਕੇ ਲੈ ਗਿਆ। ਬਾਂਦਰ ਨੇ ਉਸ ਫਲ ਨੂੰ ਨੱਕ ਕੋਲ ਲਿਜਾ ਕੇ ਸੁੰਘਿਆ, ਫਿਰ ਦੂਰ ਸੁੱਟ ਦਿੱਤਾ। ਇਹ ਵਰਤਾਲਾ ਦੇਖ ਕੇ ਉਹ ਮੁਸਾਫਰ ਬੜੇ ਹੀ ਹੈਰਾਨ ਹੋਏ। ਉਹਨਾਂ ਸੋਚਿਆ ਸੀ ਕਿ ਉਹ ਵਾਪਸੀ ਉੱਪਰ ਇਸ ਫਲ ਨੂੰ ਇਕੱਠਾ ਕਰਕੇ ਆਪਣੇ ਨਾਲ ਸ਼ਹਿਰ ਲੈ ਜਾਣਗੇ, ਪਰ ਬਾਂਦਰ ਨੂੰ ਅਜਿਹਾ ਕਰਦਿਆਂ ਦੇਖ ਕੇ ਉਹ ਹੋਰ ਡਰ ਗਏ ਤੇ ਕਾਹਲੀ ਨਾਲ ਉੱਥੋਂ ਅੱਗੇ ਤੁਰ ਪਏ। ਜੰਗਲ ਪਾਰ ਕਰਦਿਆਂ ਹੀ ਉਹਨਾਂ ਨੂੰ ਦੋ ਸਿਪਾਹੀ ਮਿਲੇ। ਉਹਨਾਂ ਸਿਪਾਹੀਆਂ ਨੂੰ ਉਸ ਦਰਖਤ ਦੇ ਫਲਾਂ ਬਾਰੇ ਪੁੱਛਿਆ ਤਾਂ ਉਹਨਾਂ ਦੱਸਿਆ, ਉਹ ਦਰਖਤ ਦੇ ਫਲ ਸੁੰਦਰ ਜ਼ਰੂਰ ਹਨ, ਪਰ ਉਹ ਹਨ ਜ਼ਹਿਰੀਲੇ। ਹੁਣ ਉਹਨਾਂ ਨੂੰ ਸਾਰੀ ਗੱਲ ਸਮਝ ਆ ਗਈ। ਰਸਤੇ ਵਿੱਚ ਮਿਲੇ ਉਹ ਮੁਸਾਫਰ ਦੀ ਗੱਲ ਵੀ ਸਮਝ ਆ ਗਈ ਕਿ ਉਸ ਨੇ ਇਸ ਦਰਖਤ ਨੂੰ ਨਹਿਸ਼ ਕਿਉਂ ਆਖਿਆ। ਜੇ ਇਹ ਗੱਲ ਹੈ ਤਾਂ ਸਾਨੂੰ ਉਹ ਦਰਖਤ ਫੌਰਨ ਕੱਟ ਦੇਣਾ ਚਾਹੀਦਾ ਹੈ। ਇਹ ਸੁਣ ਕੇ ਸਿਪਾਹੀ ਹੱਸ ਪਏ ਤੇ ਆਪਣੇ ਰਾਹ ਚਲੇ ਗਏ। ਸਾਰੇ ਰਸਤੇ ਉਹ ਮੁਸਾਫਰ ਜ਼ਹਿਰੀਲੇ ਫਲਾਂ ਬਾਰੇ ਸੋਚਦੇ ਰਹੇ। ਇੱਕ ਗੱਲੋਂ ਉਹ ਖੁਸ਼ ਸਨ ਕਿ ਉਹ ਫਲਾਂ ਨੂੰ ਤੋੜ ਕੇ ਆਪਣੇ ਨਾਲ ਨਹੀਂ ਸਨ ਲੈ ਆਏ। ਜੇਕਰ ਉਹ ਅਜਿਹਾ ਕਰਦੇ ਤਾਂ ਬਹੁਤ ਮਾੜੀ ਗੱਲ ਹੋਣੀ ਸੀ। ਬੁਰਾਈ ਹਰ ਥਾਂ ਉਗਣੀ ਨਹੀਂ ਚਾਹੀਦੀ। ਕਿਸੇ ਨੂੰ ਵੀ ਬੁਰਾਈ ਦਾ ਬੀਜ ਹਰ ਥਾਂ ਬੀਜਣਾ ਨਹੀਂ ਚਾਹੀਦਾ। ਕੁਝ ਦਿਨਾਂ ਬਾਅਦ ਉਹ ਦੋਵੇਂ ਜਣੇ ਜਦੋਂ ਵਾਪਸ ਉਸੇ ਰਸਤੇ ਤੋਂ ਲੰਘਣ ਲੱਗੇ ਤਾਂ ਉਹਨਾਂ ਉਸ ਦਰਖਤ ਨੂੰ ਕੱਟ ਦੇਣ ਦਾ ਮਨ ਬਣਾਇਆ। ਪਰ ਉਹ ਦਰਖਤ ਬਹੁਤ ਵੱਡਾ ਸੀ ਤੇ ਉਹ ਦੋਵੇਂ ਮਿਲ ਕੇ ਉਸ ਦੀ ਕਟਾਈ ਨਹੀਂ ਸਨ ਕਰ ਸਕਦੇ। ਇਸ ਵਾਸਤੇ ਉਹਨਾਂ ਨੂੰ ਜ਼ਿਆਦਾ ਮਜ਼ਦੂਰਾਂ ਦੀ ਲੋੜ ਸੀ। ਉਹ ਦੋਵੇਂ ਨੇੜਲੇ ਪਿੰਡ ਗਏ ਤੇ ਉੱਥੇ ਉਹਨਾਂ ਉਸ ਦਰਖਤ ਬਾਰੇ ਦੱਸਿਆ। ਪਿੰਡ ਵਾਲਿਆਂ ਨੇ ਉਹਨਾਂ ਦੀ ਕਿਸੇ ਵੀ ਗੱਲ ਵੱਲ ਪੂਰਾ ਧਿਆਨ ਨਾ ਦਿੱਤਾ।
ਕਿਸੇ ਨੇ ਕਿਹਾ ਕਿ ਉਸ ਕੋਲ ਸਮਾਂ ਨਹੀਂ ਹੈ। ਕਿਸੇ ਨੇ ਕਿਸੇ ਵਿਆਹ ਉੱਪਰ ਜਾਣ ਦਾ ਬਹਾਨਾ ਬਣਾ ਲਿਆ। ਕਿਸੇ ਨੇ ਆਪਣੇ ਆਪ ਨੂੰ ਬਿਮਾਰ ਦੱਸਿਆ ਤੇ ਕਿਸੇ ਨੇ ਕੋਈ ਹੋਰ ਬਹਾਨਾ ਲਗਾ ਕੇ ਗੱਲ ਨੂੰ ਟਾਲ ਦਿੱਤਾ। ਸਮਾਂ ਪਾ ਕੇ ਉਹ ਦੋਵੇਂ ਜਣੇ ਆਪੋ ਆਪਣੇ ਕੰਮ ਵਿੱਚ ਵੱਡੇ ਵਪਾਰੀ ਬਣ ਗਏ। ਵਪਾਰ ਦੇ ਸਿਲਸਿਲੇ ਵਿੱਚ ਉਹ ਦੇਸ਼-ਵਿਦੇਸ਼ ਵਿੱਚ ਰਹਿਣ ਲੱਗੇ। ਉਧਰ ਉਸ ਦਰਖਤ ਦੀ ਜਾਣਕਾਰੀ ਕੁਝ ਚੋਰਾਂ ਨੂੰ ਮਿਲ ਗਈ। ਹੋਇਆ ਇੰਜ ਕਿ ਇੱਕ ਦਿਨ ਜਦੋਂ ਚੋਰਾਂ ਦਾ ਇੱਕ ਟੋਲਾ ਉਸ ਦਰਖਤ ਦੇ ਹੇਠਾਂ ਆਰਾਮ ਕਰਨ ਲਈ ਰੁਕਿਆ, ਉਸ ਟੋਲੀ ਦੇ ਸਰਦਾਰ ਦੀ ਨਜ਼ਰ ਉਸ ਰੁੱਖ ਉੱਪਰ ਪਈ ਤੇ ਉਸ ਨੇ ਉਸ ਦਰਖਤ ਦੇ ਫਲ ਖਾਣ ਦੀ ਇੱਛਾ ਪ੍ਰਗਟ ਕੀਤੀ। ਆਪਣੇ ਸਰਦਾਰ ਨੂੰ ਖੁਸ਼ ਕਰਨ ਲਈ ਦੋ ਨੌਜਵਾਨ ਉਸ ਦਰਖਤ ਉੱਪਰ ਚੜ੍ਹ ਕੇ ਫਲ ਤੋੜਨ ਦੀ ਤਿਆਰੀ ਕਰਨ ਲੱਗੇ। ਉੱਥੇ ਇੱਕ ਬੁੱਢਾ ਚੋਰ ਆ ਗਿਆ। ਉਸਨੇ ਮੁੰਡਿਆਂ ਨੂੰ ਉੱਪਰ ਜਾਣ ਤੋਂ ਰੋਕ ਦਿੱਤਾ। ਸਰਦਾਰ ਨੂੰ ਕੁਝ ਕ੍ਰੋਧ ਆਇਆ, ਪਰ ਉਸਨੇ ਸਰਦਾਰ ਨੂੰ ਕਿਹਾ, ਇਸ ਦਰਖਤ ਦੇ ਫਲ ਜ਼ਹਿਰੀਲੇ ਹਨ, ਇਸ ਲਈ ਇਹਨਾਂ ਨੂੰ ਨਾ ਤੋੜਨਾ ਹੈ ਤੇ ਨਾ ਖਾਣਾ ਹੈ। ਪਰ ਤੁਸੀਂ ਕਿਵੇਂ ਕਹਿ ਸਕਦੇ ਹੋ? ਜੇਕਰ ਇਹ ਇੰਨੇ ਹੀ ਚੰਗੇ ਹੁੰਦੇ ਤਾਂ ਇਸ ਦਰਖਤ ਉੱਪਰ ਫਲ ਰਹਿੰਦੇ ਨਾ, ਜਾਨਵਰ ਪੰਛੀ ਹੀ ਇਸ ਨੂੰ ਖਾ ਜਾਂਦੇ, ਲੋਕ ਤੋੜ ਕੇ ਲੈ ਜਾਂਦੇ, ਪਰ ਕਿਉਂਕਿ ਇਹ ਫਲ ਖਾਣ ਯੋਗ ਨਹੀਂ, ਇਸ ਲਈ ਕੋਈ ਇਸ ਨੂੰ ਖਾਂਦਾ ਨਹੀਂ। ਫਿਰ ਤਾਂ ਹੋਰ ਵੀ ਵਧੀਆ ਹੈ। ਉਹ ਕਿਵੇਂ? ਅਸੀਂ ਚੋਰੀ ਕਰਨ ਲਈ ਰਾਤ ਨੂੰ ਉਡੀਕਦੇ ਹਾਂ ਤੇ ਰਾਤ ਦੇ ਹਨੇਰੇ ਵਿੱਚ ਇਹ ਕੰਮ ਕਰਦੇ ਹਾਂ। ਇਸ ਫਲ ਦੀ ਮਦਦ ਨਾਲ ਅਸੀਂ ਦਿਨੇ ਹੀ ਆਪਣਾ ਕੰਮ ਕਰ ਸਕਾਂਗੇ। ਮੁੱਕਦੀ ਗੱਲ, ਚੋਰਾਂ ਨੇ ਉਸ ਜੰਗਲ ਵਿੱਚ ਹੀ ਡੇਰੇ ਲਗਾ ਲਏ ਤੇ ਮੁਸਾਫਰਾਂ ਨੂੰ ਉਹਨਾਂ ਫਲਾਂ ਦੀ ਮਦਦ ਨਾਲ ਬੇਹੋਸ਼ ਕਰਕੇ ਲੁੱਟਣ ਲੱਗੇ। ਚੋਰਾਂ ਚੋਂ ਕੋਈ ਇੱਕ ਸਾਧੂ ਦਾ ਭੇਸ਼ ਬਣਾ ਕੇ ਉਸ ਦਰਖਤ ਦੇ ਹੇਠਾਂ ਬੈਠ ਜਾਂਦਾ ਤੇ ਫਿਰ ਉਹ ਆਰਾਮ ਕਰਨ ਆਏ ਮੁਸਾਫਰ ਨੂੰ ਉਹ ਫਲ ਖਾਣ ਲਈ ਦੇ ਦਿੰਦਾ। ਇੰਜ ਕਿਸੇ ਨਾ ਕਿਸੇ ਤਰੀਕੇ ਉਹ ਚੋਰ ਮੁਸਾਫਰਾਂ ਨੂੰ ਬੇਹੋਸ਼ ਕਰਕੇ ਲੁੱਟਣ ਵਿੱਚ ਕਾਮਯਾਬ ਹੋ ਜਾਂਦੇ। ਉਹਨਾਂ ਦਾ ਕੰਮ ਵਾਹ-ਵਾਹ ਚੱਲ ਨਿਕਲਿਆ। ਦਿਨਾਂ ਵਿੱਚ ਹੀ ਵਾਰੇ ਨਿਆਰੇ ਹੋ ਗਏ। ਦਰ-ਬਦਰ ਭਟਕਣ ਦੀ ਬਜਾਏ ਉਹਨਾਂ ਉਸ ਜੰਗਲ ਵਿੱਚ ਹੀ ਹਵੇਲੀਆਂ ਪਾ ਲਈਆਂ। ਫਿਰ ਕੁਝ ਐਸਾ ਹੋਇਆ ਕਿ ਉਸ ਦਰਖਤ ਹੇਠਾਂ ਵਪਾਰੀਆਂ ਦਾ ਇੱਕ ਕਾਫਲਾ ਉਧਰੋਂ ਗੁਜ਼ਰਿਆ ਤਾਂ ਚੋਰਾਂ ਨੇ ਜ਼ਹਿਰੀਲੇ ਫਲਾਂ ਨਾਲ ਉਹਨਾਂ ਨੂੰ ਬੇਹੋਸ਼ ਕਰਕੇ ਉਹਨਾਂ ਦਾ ਸਾਰਾ ਸਮਾਨ ਲੁੱਟ ਲਿਆ। ਇਸ ਦੀ ਖਬਰ ਜਦੋਂ ਉਹਨਾਂ ਪਹਿਲੇ ਮੁਸਾਫਰਾਂ ਨੂੰ ਹੋਈ ਤਾਂ ਉਹਨਾਂ ਨੂੰ ਬਹੁਤ ਦੁੱਖ ਹੋਇਆ। ਲੁੱਟੇ ਗਏ ਵਪਾਰੀ ਉਹਨਾਂ ਦੇ ਹੀ ਸ਼ਹਿਰ ਦੇ ਸਨ। ਰੋਂਦੇ ਕੁਰਲਾਉਂਦੇ ਵਪਾਰੀਆਂ ਨੂੰ ਦੇਖ ਕੇ ਉਹਨਾਂ ਮੁਸਾਫਰਾਂ ਨੇ ਇਸ ਘਟਨਾ ਦਾ ਬਦਲਾ ਲੈਣ ਦਾ ਫੈਸਲਾ ਕੀਤਾ। ਇਸ ਵਾਰੀ ਉਹ ਆਪਣੇ ਨਾਲ ਵੱਡੀ ਗਿਣਤੀ ਵਿੱਚ ਸਿਪਾਹੀ ਤੇ ਮਜ਼ਦੂਰਾਂ ਨੂੰ ਆਪਣੇ ਨਾਲ ਲੈ ਕੇ ਗਏ ਤੇ ਉਸ ਦਰਖਤ ਨੂੰ ਕੱਟ ਦਿੱਤਾ। ਚੋਰਾਂ ਨੇ ਉਹਨਾਂ ਨੂੰ ਰੋਕਣਾ ਚਾਹਿਆ, ਪਰ ਮੁਸਾਫਰਾਂ ਨੇ ਚੋਰਾਂ ਦੀ ਇੱਕ ਨਾ ਸੁਣੀ। ਉਹਨਾਂ ਚੋਰਾਂ ਨੂੰ ਉਸ ਦਰਖਤ ਦਾ ਫਲ ਖਾਣ ਲਈ ਮਜਬੂਰ ਕੀਤਾ। ਆਪਣੀ ਦਾਲ ਗਲਦੀ ਨਾ ਦੇਖ ਕੇ ਚੋਰ ਉੱਥੋਂ ਪੱਤਰਾ ਵਾਚ ਗਏ।
ਉਹਨਾਂ ਉਸ ਦੀਆਂ ਜੜ੍ਹਾਂ ਵੀ ਖੋਦ ਕੇ ਬਾਹਰ ਕੱਢ ਲਈਆਂ ਤੇ ਦਰਖਤ ਨੂੰ ਉਸ ਦੇ ਫਲਾਂ ਸਮੇਤ ਅੱਗ ਲਾ ਦਿੱਤੀ। ਜੜ ਨੂੰ ਪੁੱਟਣ ਲਈ ਉਹਨਾਂ ਜ਼ਮੀਨ ਨੂੰ ਡੂੰਘਾ ਪੁੱਟਿਆ ਤੇ ਜੜ ਨੂੰ ਬਾਹਰ ਕੱਢ ਕੇ ਸਾੜ ਦਿੱਤਾ। ਇਸ ਪੁੱਟ-ਪੁਟਾਈ ਵਿੱਚ ਉਹਨਾਂ ਨੂੰ ਜ਼ਮੀਨ ਹੇਠੋਂ ਉਹ ਸਾਰਾ ਖਜ਼ਾਨਾ ਵੀ ਮਿਲਿਆ ਜਿਹੜਾ ਚੋਰਾਂ ਨੇ ਲੋਕਾਂ ਨੂੰ ਲੁੱਟ ਕੇ ਜਮ੍ਹਾਂ ਕੀਤਾ ਹੋਇਆ ਸੀ। ਇਸ ਤਰ੍ਹਾਂ ਉਹਨਾਂ ਨੇ ਬੁਰਾਈ ਦੀ ਜੜ ਤੱਕ ਨੂੰ ਸਮਾਪਤ ਕਰ ਦਿੱਤਾ। ਇਸ ਦੇ ਨਾਲ ਹੀ ਚੋਰਾਂ ਦੀ ਤਾਕਤ ਦਾ ਵੀ ਸਦਾ ਲਈ ਅੰਤ ਹੋ ਗਿਆ।